ਕੋਈ।
ਬੋਲੋ ਜੀ, ਬੋਲੋ।
ਜੈ ਗੁਰਦੇਵ, ਧੰਨ ਗੁਰਦੇਵ ਜੀ ਸਾਰੇ ਸਾਥੀਆਂ ਨੂੰ। ਸਾਥੀਓ ਵੀ ਮੈਂ Nirmal Kumar, councillor ward number ਬਵੰਜਾ ਕੋਟਸ ਦੀ। ਅ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਇਹ ਸਾਡੇ ਸਾਥੀ ਜਿਹੜੇ ਆ, ਸਾਡੇ ਮੇਅਰ ਸਾਹਿਬ ਵਨੀਤ ਧੀਰ ਜੀ ਨੇ ਇਹ ਹਰ ਕੌਂਸਲਰ ਨੂੰ ਤਿੰਨ ਤਿੰਨ ਬੰਦੇ ਜਿਹੜੇ ਦਿੱਤੇ ਹੈਗੇ ਆ, ਤਾਂ ਮੈਨੂੰ ਵੀ ਇਹ ਤਿੰਨ ਸਾਥੀ ਭਰਾ ਦਿੱਤੇ ਸੀਵਰਮੈਨ ਦੇ ਤੌਰ ਤੇ, ਬਹੁਤ ਵਧੀਆ ਕੰਮ ਕਰਦੇ ਪਏ ਆ। ਲੇਕਿਨ ਜਿਹੜਾ ਮੇਰੇ ਤੋਂ ਹਾਰਿਆ ਹੋਇਆ ਕੈਂਡੀਡੇਟ ਹੈ, ਸਾਡੇ ਜੇਈ ਸਾਹਿਬ ਬਲਵਿੰਦਰ ਕੁਮਾਰ ਜੀ, ਉਹ ਆ ਕੇ ਹਰ ਰੋਜ਼ ਇਹਨਾਂ ਨੂੰ ਪਰੇਸ਼ਾਨ ਕਰਦੇ ਹੈਗੇ। ਭਾਜੀ ਸਾਡੇ ਬੜੇ ਸਤਿਕਾਰਯੋਗ ਆ ਉਹ ਤੇ, ਲੇਕਿਨ ਮੈਨੂੰ ਲੋਕਾਂ ਨੇ ਚੁਣਿਆ ਹੋਇਆ, ਲੋਕਤੰਤਰਿਕ ਤੌਰ ਤੇ ਮੈਂ ਚੁਣ ਕੇ ਆਇਆ ਹੈਗਾ ਆ। ਕੱਲ੍ਹ ਇਸੇ ਸੰਬੰਧ ਵਿੱਚ ਸਾਡੀ ਮੀਟਿੰਗ ਹੋਈ ਸੀ ਮੇਅਰ ਸਾਹਿਬ ਜੀ ਦੇ ਨਾਲ, ਔਰ ਮੇਅਰ ਸਾਹਿਬ ਜੀ ਕਹਿੰਦੇ ਵੀ ਤੁਹਾਨੂੰ ਕੋਈ ਪਰੇਸ਼ਾਨ ਨਹੀਂ ਕਰੂਗਾ, ਤੁਸੀਂ ਆਪਣੇ ਢੰਗ ਦੇ ਨਾਲ ਕੰਮ ਕਰਾਓ। ਸੋ ਬਹੁਤ ਵਧੀਆ ਬੱਚੇ ਮੁੰਡੇ ਕੰਮ ਕਰਦੇ ਹੈਗੇ ਆ, ਠੀਕ ਹੈ ਜੀ। ਸੋ ਮੈਂ ਬੇਨਤੀ ਕਰਦਾ ਮੇਅਰ ਸਾਹਿਬ ਜੀ ਨੂੰ, ਹੱਥ ਜੋੜ ਕੇ ਬੇਨਤੀ ਹੈ, ਸਾਡੇ ਅ, ਸਾਡੇ ਵੱਡੇ ਲੀਡਰ ਸਾਹਿਬਾਨ ਜਲੰਧਰ ਪੱਛਮੀ ਤੋਂ ਜਿਹੜੇ ਸਾਡੇ ਕੈਬਨਿਟ ਮੰਤਰੀ ਸਾਹਿਬ ਹੈ, ਅ, ਸਾਡੇ ਬਹੁਤ ਹੀ ਸਤਿਕਾਰਯੋਗ ਮਹਿੰਦਰ ਭਗਤ ਜੀ, ਉਹ ਵੀ ਬਾਈ ਫੇਸ ਔਰ ਬਾਈ ਨੇਮ ਮੈਨੂੰ ਬੜੀ ਬੜੀ ਚੰਗੀ ਤਰ੍ਹਾਂ ਜਾਣਦੇ ਹੈਗੇ ਆ। ਉਹਨਾਂ ਅੱਗੇ ਵੀ ਬੇਨਤੀ ਹੈ ਕਿ ਜਿਹੜੇ ਸਾਡੇ ਤੁਹਾਡੀ ਆਪਣੀ ਪਾਰਟੀ ਦੇ ਵਰਕਰ ਹੈਗੇ ਆ, ਤੁਸੀਂ ਮੌਜੂਦਾ ਸਰਕਾਰ ਹੈ ਸਰ, ਤੇ ਮੈਂ ਚੁਣ ਕੇ ਆਇਆ ਦੂਸਰੀ ਪਾਰਟੀ ਤੋਂ ਆ, ਇਸ ਕਰਕੇ ਮੈਨੂੰ ਕੰਮ ਕਰਨ ਦਿੱਤਾ ਜਾਵੇ ਸਹੀ ਢੰਗ ਦੇ ਨਾਲ, ਕਿਉਂਕਿ ਮੇਅਰ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਤੁਸੀਂ ਇਹਦੇ ਮੁੰਡਿਆਂ ਦੇ ਕੋਲੋਂ ਕੰਮ ਕਰਾਓ, ਤੁਹਾਡੀ ਜਿਹੜੀ ਰਿਪੋਰਟ ਹੋਊਗੀ ਉਹਦੇ ਹਿਸਾਬ ਦੇ ਨਾਲ ਅਸੀਂ ਕਰਕੇ ਓਕੇ ਕਰਕੇ ਫਿਰ ਇਹਨਾਂ ਨੂੰ ਸੈਲਰੀ ਦੇਣੀ ਹੈ। ਲੇਕਿਨ ਸਾਡੇ ਬਲਵਿੰਦਰ ਕੁਮਾਰ ਜੀ ਜੇਈ ਸਾਹਿਬ ਜਿਹੜੇ ਆ, ਉਹ ਆ ਕੇ ਇਹਨਾਂ ਨੂੰ ਪਰੇਸ਼ਾਨ ਕਰਦੇ, ਜਿੱਥੇ ਵੀ ਕੰਮ ਕਰਦੇ ਆ ਇਹਨਾਂ ਨੂੰ ਕਹਿੰਦੇ ਆ ਵੀ ਇੱਥੋਂ ਹਟ ਕੇ ਮੇਰੀ ਮੇਰੀ ਮਰਜ਼ੀ ਨਾਲ ਕੰਮ ਕਰੋ, ਕਿਉਂਕਿ ਉੱਤੇ ਸਰਕਾਰ ਮੇਰੀ ਆ, ਮੇਰਾ ਜ਼ੋਰ ਜ਼ਿਆਦਾ ਚੱਲਦਾ ਤੁਹਾਡੇ ਉੱਤੇ। ਵੀ ਕੌਂਸਲਰ ਸਾਹਿਬ ਦੀ ਬਿਲਕੁਲ ਗੱਲ ਨਹੀਂ ਸੁਣਨੀ, ਇਹ ਬਿਲਕੁਲ ਅ, ਘਟੀਆ ਸੋਚ ਹੈਗੀ ਆ, ਮੈਂ ਇਹਦੀ ਨਿੰਦਾ ਕਰਦਾ। ਸੋ ਮੇਅਰ ਸਾਹਿਬ ਜੀ ਨੂੰ ਤੇ ਸਾਡੇ ਕੈਬਨਿਟ ਮੰਤਰੀ ਸਾਹਿਬ ਜਲੰਧਰ ਪੱਛਮੀ ਦੇ ਜਿਹੜੇ ਹੈਗੇ ਆ, ਅ, ਸਾਡੇ ਬਹੁਤ ਹੀ ਸਤਿਕਾਰਯੋਗ ਮਹਿੰਦਰ ਭਗਤ ਜੀ, ਸਾਡੀ ਜ- ਹੱਥ ਜੋੜ ਕੇ ਬੇਨਤੀ ਆ ਆਪ ਜੀ ਨੂੰ ਕਿ ਇਹਨਾਂ ਨੂੰ ਜਰਾ ਸਮਝਾਓ ਜੀ। ਹਾਂਜੀ, ਬਹੁਤ ਵਧੀਆ ਬੱਚੇ ਕੰਮ ਕਰਦੇ ਜੀ ਮੁੰਡੇ ਸਾਡੇ। ਹਾਂਜੀ, ਬਹੁਤ ਬਹੁਤ ਧੰਨਵਾਦ ਹੈ ਜੀ।